Jassi di hatti, bus stand, Morinda ਸ਼ਹਿਰ। ਆਹ ਦੇਖੋ, ਤੁਸੀਂ ਜੱਸੀ ਦੇ ਸ਼ੋਰੂਮ ਦੇ ਉੱਤੇ ਪਹੁੰਚ ਚੁੱਕੇ ਹੋ। ਜੱਸੀ ਕਲੌਥ ਹਾਊਸ, Jassi di hatti, ਬੱਸ ਸਟੈਂਡ ਮੋਰਿੰਡਾ। ਆਹ ਸਾਹਮਣੇ ਅੰਡਰ ਬ੍ਰਿਜ ਹੈ ਜੀ, ਮੋਰਿੰਡਾ ਸ਼ਹਿਰ ਹੈ। ਆਹ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਹਾਂ। ਅੰਡਰ ਬ੍ਰਿਜ ਟੱਪਣ ਤੋਂ ਬਾਅਦ ਸਭ ਤੋਂ ਪਹਿਲਾਂ Jassi di hatti ਆਊ। ਇਧਰੋਂ ਜੋ ਤੁਸੀਂ ਲੁਧਿਆਣੇ ਤੋਂ, ਖਮਾਣੋ ਤੋਂ, ਫਤਿਹਗੜ੍ਹ ਸਾਹਿਬ ਤੋਂ, ਸ੍ਰੀ ਚਮਕੌਰ ਸਾਹਿਬ ਤੋਂ ਆਉਂਦੇ ਹੋ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਬੱਸ ਸਟੈਂਡ ਆ ਜੀ। ਇੱਥੇ ਪਹੁੰਚ ਕੇ ਆ ਬਿਲਕੁਲ ਸਾਹਮਣੇ Jassi di hatti ਆਉਣੀ ਹੈ। ਆ ਲਓ, ਆਪਾਂ Jassi di hatti 'ਚ ਐਂਟਰੀ ਕਰ ਚੁੱਕੇ ਹਾਂ। ਅੱਜ ਸੰਗਰਾਂਦ ਦਾ ਦਿਹਾੜਾ ਵਾ। ਵਾਹਿਗੁਰੂ ਸੱਚੇ ਪਾਤਸ਼ਾਹ ਮਹੀਨਾ ਖੁਸ਼ੀਆਂ ਦਾ ਲੈ ਕੇ ਆਵੇ। ਆ ਦੇਖੋ, ਐ ਗੱਠਾਂ ਦੀਆਂ ਗੱਠਾਂ ਹੀ ਆਈਆਂ ਪਈਆਂ ਵਾ। ਸੂਰਤ ਦਾ ਮਾਲ, ਅਹਿਮਦਾਬਾਦ ਦਾ, ਬੰਬੇ ਦਾ, ਸਾਰਾ ਮਾਲ ਡਾਇਰੈਕਟ ਹੀ ਆਉਂਦਾ ਜੀ। ਔਰ ਆਪਾਂ Jassi di hatti 'ਚ ਆ ਚੁੱਕੇ ਹਾਂ। ਸਭ ਤੋਂ ਪਹਿਲਾਂ ਭੈਣ ਮਿਲੂਗੀ ਸਾਡੀ, ਆਹ ਛੋਟੀ ਜਿਹੀ ਭੈਣ, ਨਿੱਕੀ ਜਿੰਨੀ। ਫਿਰ ਆ ਮਿਲੂਗੇ ਸਾਡੇ ਸਰਦਾਰ ਸਾਹਿਬ ਜਸਪ੍ਰੀਤ ਸਿੰਘ ਜੀ ਸਨੀ। ਮੋਬਾਈਲ ਦੀ ਵਰਤੋਂ ਵਿਚਾਰੇ ਬਹੁਤ ਕਰਦੇ ਆ, ਮੋਬਾਈਲ ਹੀ ਜੀਵਨ ਹੋ ਚੁੱਕਿਆ ਜੀ। ਅੱਜ ਭੈਣਾਂ ਵਾਸਤੇ ਲਿਆ ਰਹੇ ਹਾਂ ਜੀ ਬੜਾ ਸੋਹਣਾ ਤੇ ਬੜਾ ਪਿਆਰਾ ਜਿਹਾ ਸੂਟ ਜੀ। ਆਹ ਜਿਹੜਾ ਸੂਟ ਲੈ ਕੇ ਆਏ ਆ, burburry ਦੇ ਸੂਟ ਆ ਜੀ। ਲਗਭਗ 60 ਕੁ ਸੂਟ ਆਏ ਆ ਜੀ। ਸੂਟ ਤਾਂ ਹੈਗਾ ਜੀ ਲਗਭਗ ਇਹ 2300-2400 ਰੁਪਏ ਦਾ, ਪਰ ਅੱਜ ਸੰਗਰਾਂਦ ਦਾ, ਸਾਉਣ ਦਾ ਮਹੀਨਾ ਚੜ੍ਹਿਆ ਜੀ, ਇਸ ਕਰਕੇ ਹੁਣ ਕੁੜੀਆਂ ਨੂੰ ਸੰਧਾਰੇ ਵੀ ਦੇਣੇ ਆਪਾਂ ਨੇ। ਫਿਰ ਜਿਹੜਾ ਸਾਉਣ ਦਾ ਮਹੀਨਾ ਵਾ, ਕੁੜੀਆਂ ਪੇਕੇ ਵੀ ਆਉਂਦੀਆਂ, ਆਪਣੇ ਭਾਈਆਂ ਨੂੰ ਕਹਿੰਦੀਆਂ, "ਭਾਈ ਸਾਨੂੰ ਸੂਟ ਲੈ ਕੇ ਦੇ।" ਫਿਰ ਭਾਈ ਵੀ ਜਦੇ ਕਹਿੰਦੇ ਆ ਵੀ ਜੱਸੀ ਦੀ ਦੁਕਾਨ ਹੀ ਮਸ਼ਹੂਰ ਆ, ਆਪਾਂ ਉੱਥੇ ਹੀ ਚੱਲੀਏ। ਕਿੱਥੇ ਜਾਣਾ ਬੁੱਗੇ?
Jassi di hatti।
ਹਾਂਜੀ, ਚਲੋ ਹੁਣ ਇੱਕ ਇੱਕ ਸੂਟ ਕਰਕੇ ਤੁਸੀਂ ਦਿਖਾ ਦਿਓ। ਆਹ ਦੇਖੋ ਜੀ, ਆਹ ਆਇਆ ਬੜਾ ਸੋਹਣਾ ਜਿਹਾ ਸੂਟ ਆ। ਪੁੱਤ ਖੋਲ੍ਹ ਇਹਨੂੰ। ਇੰਨਾ ਪਿਆਰਾ ਸੂਟ ਤਾਂ ਕਦੀ ਮਿਲਣਾ ਹੀ ਨਹੀਂ ਹੈ ਜੀ। ਕੰਟਰਾਸਟ ਕੰਬੀਨੇਸ਼ਨ ਬਿਲਕੁਲ ਨਵਾਂ ਤਿਆਰ ਕੀਤਾ ਗਿਆ। ਆਹ ਦੇਖੋ, ਜੋ ਸੇਮ ਟੂ ਸੇਮ ਫੋਟੋ ਦੇ ਉੱਤੇ ਸੂਟ ਬਣਿਆ ਹੋਇਆ ਜੀ, ਇਹੀ ਸੂਟ ਆ ਜੀ। ਮਸਤ ਮਸਤ। ਇੰਨਾ ਪਿਆਰਾ ਸੂਟ ਤਾਂ ਕਦੀ ਮਿਲਣਾ ਹੀ ਨਹੀਂ ਹੈ ਜੀ। ਫੁੱਲ ਪਿਓਰ ਔਰਗੰਜਾ ਦੇ ਅੰਦਰ ਹੈ ਜੀ। ਸਲਵਾਰ ਦੇ ਉੱਤੇ ਵੀ ਵਰਕ ਹੈ ਜੀ। ਐਦਾਂ ਲਾ ਕੇ ਰੱਖਣਾ ਪੁੱਤ ਸਲਵਾਰ। ਆ ਲਓ ਜੀ, ਇਹ ਸਲਵਾਰ ਦੇ ਉੱਤੇ ਵਰਕ ਹੈ ਜੀ। ਸਾਰਾ ਧਾਗੇ ਦਾ ਕੰਮ ਹੈ ਜੀ। ਇਹ ਦੁਪੱਟਾ ਜੀ, ਦੁਪੱਟਾ ਖੋਲ੍ਹ ਦੇ ਪੁੱਤ ਸਾਰਾ।
ਸਿੱਧਾ ਖੋਲ੍ਹਣਾ ਬੱਚੇ। ਆਹ ਦੇਖੋ, ਆਹ ਦੁਪੱਟਾ ਵਾ। ਇਹ ਮੰਨ ਲਓ ਵੀ ਦੋ ਚੁੰਨੀਆਂ ਖਰਾਬ ਹੋ ਕੇ ਇੱਕ ਚੁੰਨੀ ਤਿਆਰ ਹੁੰਦੀ ਹੈ। ਵਰਕ ਵੀ ਕਰਿਆ ਹੋਇਆ ਜੀ, ਚੁੰਨੀ ਦੀ ਲੰਬਾਈ ਵੀ 2.5 ਮੀਟਰ ਹੈ ਜੀ। ਇਹਦਾ ਪੁੱਤ ਪੱਲਾ ਵੀ ਨਹੀਂ ਦਿਖਾਇਆ ਬੱਚੇ ਤੋਂ। ਆਹ ਦੇਖੋ, ਬੜਾ ਪਿਆਰਾ ਜਿਹਾ ਸੂਟ ਹੈ ਜੀ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਅਗਲਾ ਪੀਸ ਲਿਆ ਰਹੇ ਹਾਂ ਜੀ ਆਹ। ਵੀਡੀਓ ਪੂਰੀ ਦੇਖਿਓ, ਵੀਡੀਓ ਪੂਰੀ ਦੇਖਣੀ ਹੈ ਜੀ। ਆਹ ਲਓ, 3100 ਰੁਪਏ ਵਾਲਾ ਸੂਟ ਹੈ ਜੀ, ਜਿਹੜਾ ਤੁਹਾਡੀ ਨਜ਼ਰ ਕਰਾ ਰਹੇ ਹਾਂ ਜੀ। ਇਹ ਲੋਟ 'ਚ ਆਇਆ ਮਾਲ ਸਾਰਾ ਹੀ, ਭੈਣਾਂ ਨੂੰ ਬਹੁਤ ਸਸਤਾ ਦਿੱਤਾ ਜਾਊਗਾ। ਆਹ ਲਓ ਜੀ। ਪੁੱਤ, ਏਦਾਂ ਏਦਾਂ ਰੱਖਣਾ, ਏਦਾਂ ਬੱਚੇ, ਏਦਾਂ। ਆਹ ਦੇਖੋ, ਆਹ ਸਲਵਾਰ ਦੀਆਂ ਮੂਹਰੀਆਂ ਜੀ। ਇਹ ਦੁਪੱਟਾ ਆ ਗਿਆ ਜੀ, ਦੁਪੱਟਾ ਵੀ ਬਰਬਰੀ ਦਾ ਜੀ। ਬਿਲਕੁਲ ਨਵਾਂ ਸੂਟ, ਨਵਾਂ ਡਿਜ਼ਾਈਨ। ਆਹ ਦੇਖੋ, ਇਹ ਸੂਟ ਜਿਹੜਾ ਤੁਸੀਂ ਪਹਿਲਾਂ 3500 ਚ ਖਰੀਦ ਚੁੱਕੇ ਹੋ ਜੀ, ਉਹੀ ਸੂਟ ਆ ਜੀ। ਆਹ ਦੇਖੋ, ਇਹ ਸੂਟ ਵੀ ਤੁਸੀਂ ਪਹਿਲਾਂ 3500 ਦਾ ਲਿਆ ਜੀ, ਹੁਣ ਬੜੇ ਘੱਟ ਰੇਟ 'ਚ ਆਏ ਆ ਜੀ। ਆਹ ਵਾਲਾ ਸੂਟ ਵੀ ਤੁਸੀਂ ਪਹਿਲਾਂ 3500 ਚ ਖਰੀਦ ਚੁੱਕੇ ਹੋ ਜੀ, ਪਰ ਅੱਜ ਇਹਦੀ ਕੀਮਤ ਨਾਮਾਤਰ ਰੇਟਾਂ ਦੇ ਉੱਤੇ ਆ। ਵੀਡੀਓ ਪੂਰੀ ਦੇਖਿਓ, ਵੀਡੀਓ ਮਿਸ ਨਾ ਕਰਿਓ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਆਹ ਦੇਖੋ, ਇਹਦੇ ਬਿਲਕੁਲ ਨਵਾਂ ਸਟਾਈਲ ਆ ਜੀ। ਬਾਹਾਂ ਤੇ ਵੀ, ਮੋਢਿਆਂ ਦੇ ਉੱਤੇ ਵੀ ਵਰਕ ਕਰਾਇਆ ਗਿਆ ਜੀ। ਬਾਜੂ ਵੀ ਕੱਢੇ ਗਏ ਆ ਜੀ, ਪੱਲੇ ਦੀ ਵੀ ਕਢਾਈ ਕੀਤੀ ਗਈ ਹੈ ਜੀ। ਆਹ ਸਲਵਾਰ ਤੇ ਵਰਕ ਕੀਤਾ ਗਿਆ ਜੀ। ਕੋਈ ਜਿਹੜੀਆਂ ਕੁੜੀਆਂ ਦੀ ਮੈਰਿਜ ਹੋ ਚੁੱਕੀ ਹੈ, ਪੇਕੇ ਆਉਂਦੀਆਂ, ਆਹ ਦੁਪੱਟਾ ਟਾਈ ਐਂਡ ਡਾਈ ਹੈ ਜੀ, ਫੁੱਲ ਪਿਓਰ ਦੇ ਉੱਤੇ ਜੀ। ਸਿਰਫ ਸੂਟ ਮਿਲਣਾ 1795 ਰੁਪਏ ਦਾ। 31-3100 ਵਾਲੇ ਸੂਟ ਹੈ ਜੀ, ਕੋਈ ਇਹ 'ਚ ਸਸਤਾ ਸੂਟ ਨਹੀਂ ਹੈਗਾ ਜੀ। ਬਸ ਸਿਰਫ ਅੱਜ ਸੰਗਰਾਂਦ ਕਰਕੇ ਮੈਂ ਵੀ ਭੈਣਾਂ ਨੂੰ ਸੰਗਰਾਂਦ ਦਾ ਤੋਹਫਾ ਦਿੱਤਾ ਜਾਵੇ ਜੀ, ਘੱਟ ਰੇਟਾਂ ਦੇ ਉੱਤੇ। ਆਹ ਦੇਖੋ ਕਿੰਨਾ ਸੋਹਣਾ ਵਰਕ ਹੈ ਜੀ। ਫਿਰੋਜ਼ੀ ਦੇ ਉੱਤੇ ਤਾਂ ਬਲੈਕ ਜਚਦਾ ਹੀ ਬਹੁਤ ਆ ਜੀ। ਸਾਰੇ ਬਾਰਡਰ ਵਾਲੇ ਸੂਟ ਆ ਜੀ, ਜਿਹੜੇ ਨੈਟ ਦੇ ਉੱਤੇ ਅੱਜ ਸੁਪਰ ਹਿੱਟ ਹੋ ਚੁੱਕੇ ਆ ਜੀ। ਆਹ ਦੇਖੋ, ਇਹ ਦੁਪੱਟਾ ਜੀ, ਸਿਰਫ 1795 ਰੁਪਏ ਦਾ ਜੀ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਆਹ ਦੇਖੋ ਜੀ, ਕਿੰਨਾ ਪਿਆਰਾ ਜਿਹਾ ਸੂਟ ਹੈ ਜੀ, ਵਾਹ ਜੀ ਵਾਹ। ਪਰਸੋਂ ਤੁਸੀਂ ਵੀਡੀਓ ਦੇਖੀ ਸੀ ਇਹਦੀ 2595 ਚ, ਪਰ ਅੱਜ 1795। ਕਰੋ ਪੇਜ ਨੂੰ ਲਾਈਕ, ਵੀਡੀਓ ਨੂੰ ਸ਼ੇਅਰ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ।
ਇਹ ਸਲਵਾਰ, ਇਹ ਦੁਪੱਟਾ। ਬੱਲੇ ਬੱਲੇ ਹੋਈ ਪਈ ਆ। ਇੰਨੇ ਸ਼ਾਨਦਾਰ ਸੂਟ ਹੈ, ਇੰਨੇ ਵਧੀਆ ਸੂਟ ਹੈ ਜੀ। ਇੱਕ ਤੋਂ ਵੱਧ ਕੇ ਇੱਕ ਸੂਟ ਆਇਆ ਜੀ। ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਆਹ ਦੇਖੋ, ਬਲੈਕ ਦਾ ਤਾਂ ਕਹਿਣਾ ਹੀ ਕਿਆ ਜੀ, ਬਿਲਕੁਲ ਲੇਟੈਸਟ, ਬਿਲਕੁਲ ਨਿਊ ਸੂਟ ਹੈ ਜੀ। ਵਿਸਕੋਸ, ਔਰਗੰਜਾ, ਬਰਬਰੀ, ਸਾਰੇ ਕੱਪੜੇ ਸਪੈਸ਼ਲ ਲੱਗੇ ਹੋਏ ਆ ਜੀ। 31-3100 ਰੁਪਏ ਵਾਲੇ ਸੂਟ ਸਿਰਫ 1795, ਸਿਰਫ 1795 ਚ। ਮਿਲਣੇ ਕਿੱਥੇ ਆ? Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਆ ਜੀ। ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਵਾਹ ਜੀ ਵਾਹ। ਇੱਕ ਮਹੀਨਾ ਸਾਉਣ ਦਾ, ਉੱਤੋਂ ਰੰਗ ਯੈਲੋ, ਲਵੈਂਡਰ, ਪੀਚ, ਬਲੈਕ, ਸਾਰੇ ਕਲਰ ਆਏ ਆ ਜੀ। ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ, ਬਿਲਕੁਲ ਹਟ ਕੇ ਸੂਟ ਹੈ ਜੀ। ਆਹ ਦੁਪੱਟੇ ਦਾ ਤਾਂ ਕਹਿਣਾ ਹੀ ਕਿਆ ਜੀ, ਵਾਹ ਜੀ ਵਾਹ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਵੀਡੀਓ ਮਿਸ ਨਾ ਕਰਿਓ, ਵੀਡੀਓ ਪੂਰੀ ਦੇਖਣੀ ਆ ਔਰ ਵੱਧ ਤੋਂ ਵੱਧ ਪੇਜ ਲਾਈਕ ਕਰੀ ਚੱਲੋ, ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਜੇ ਤੁਸੀਂ ਵੀਡੀਓ ਮਿਸ ਕਰਤੀ ਤਾਂ ਮਤਲਬ ਤੁਸੀਂ ਕੁਝ ਨਹੀਂ ਦੇਖਿਆ ਜੀ। ਆਹ ਦੇਖੋ, ਜਿਹੜੀ ਹੁਣ ਨਵੀਂ ਫਿਲਮ ਆਈ ਆ, ਉਹਦੀ ਹੀਰੋਇਨ ਹੈ ਜੀ, ਉਹਨੇ ਸੂਟ ਪਾਇਆ ਹੋਇਆ ਸੀਗਾ। ਦੇਖੋ ਸੂਟ, ਟਾਈ ਐਂਡ ਡਾਈ ਤਿਆਰ ਕੀਤਾ ਗਿਆ ਪਹਿਲਾਂ, ਫਿਰ ਪੱਲਾ ਤਿਆਰ ਕੀਤਾ ਗਿਆ, ਬਾਜੂ ਤਿਆਰ ਕੀਤੇ ਗਏ ਆ। ਆਹ ਦੇਖੋ, ਸਲਵਾਰ ਦੀ ਬਾਟਮ ਤੇ ਵੀ ਡਿਜ਼ਾਈਨ ਵੀ ਬੱਦਲਵਾਈ ਵਾਲਾ ਬਣਾਇਆ ਗਿਆ, ਕਿਉਂ ਮਹੀਨਾ ਵੀ ਸਾਉਣ ਦਾ ਜੀ, ਇਸ ਕਰਕੇ ਬੱਦਲ ਵਾਲਾ ਡਿਜ਼ਾਈਨ ਤਿਆਰ ਕਰ ਦਿੱਤਾ ਚੁੰਨੀ ਤੇ ਵੀ, ਸੂਟ ਤੇ ਵੀ। ਬੜਾ ਪਿਆਰਾ ਜਿਹਾ ਸੂਟ ਹੈ ਜੀ, ਬੜਾ ਸੋਹਣਾ ਜਿਹਾ ਸੂਟ ਹੈ, ਬੜਾ ਅਨਮੋਲ ਜਿਹਾ ਹੀਰਾ ਜੀ। ਬਸ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਫਟਾਫਟ ਕਰੀ ਚੱਲੋ ਜੀ। ਇੱਕੋ ਇੱਕ ਦੁਕਾਨ ਹੈ, Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਸ ਇੱਥੇ ਹੀ ਵੀਡੀਓ ਆਪਾਂ ਸਮਾਪਤ ਕਰ ਰਹੇ ਹਾਂ। ਬਸ ਤੁਹਾਡੀ ਇੱਕੋ ਹੀ ਡਿਊਟੀ ਹੈ ਮੇਰੀ ਭੈਣਾਂ ਤੇ ਭਾਈਆਂ ਦੀ, ਬਜ਼ੁਰਗਾਂ ਦੀ, ਬੂਆ ਜੀ ਦੀ, ਮਾਸੀ ਜੀ ਦੀ, ਮਾਮੇ ਜੀ ਦੀ, ਵੀ ਪੇਜ ਨੂੰ ਲਾਈਕ ਕਰਕੇ ਰੱਖੋ। ਕਿਉਂ ਜਿੰਨਾ ਤੁਸੀਂ ਪੇਜ ਨੂੰ ਲਾਈਕ ਕਰੋਗੇ, ਓਨਾ ਹੀ ਵੀਡੀਓ ਪੂਰੇ ਵਰਲਡ ਤੱਕ, ਤੁਹਾਡੇ ਰਿਸ਼ਤੇਦਾਰਾਂ ਤੱਕ ਪਹੁੰਚਦੀ ਹੋ ਜੂਗੀ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। 4500 ਵਾਲੇ, 3500 ਵਾਲੇ, 2500 ਵਾਲੇ ਸਾਰੇ ਸੂਟ ਅੰਦਰ ਆ ਜੀ, ਸਿਰਫ 1795 ਰੁਪਏ ਦੇ ਅੰਦਰ। ਸਿਰਫ ਸੰਗਰਾਂਦ ਕਰਕੇ ਅੱਜ ਇੰਨਾ ਸਸਤਾ ਰੇਟ ਪਾ ਰਹੇ ਹਾਂ ਜੀ। ਇੰਨਾ ਸਸਤਾ ਰੇਟ ਤਾਂ ਕਦੀ ਅਸੀਂ ਦਿੰਦੇ ਹੀ ਨਹੀਂ ਹੈ ਜੀ। ਇਹ ਦੇਖੋ, ਇਹ ਲੋਟ ਬਣਾ ਕੇ ਵੀ ਵੇਚ ਰਹੇ ਹਾਂ ਜੀ। ਮਾਲ ਬਹੁਤ ਜ਼ਿਆਦਾ ਸੀਗਾ ਜੀ। ਜਿਹੜੇ ਸੂਟ ਥੋੜੇ ਅਨਸ਼ਾਰਟਡ ਬਚੇ ਹੋਏ ਆ, ਉਹਨਾਂ ਦੀ ਵੀਡੀਓ ਆ ਇਹ। ਬਸ ਫਟਾਫਟ Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕਿੱਥੇ ਦੁਕਾਨ ਆ ਪੁੱਤ?
ਬੱਸ ਸਟੈਂਡ ਮੋਰਿੰਡਾ ਜੀ।
Jassi di hatti। ਬਸ ਫਟਾਫਟ ਪਹੁੰਚੋ। ਇਹ ਸਿਰਫ 2 ਦਿਨ ਦੀ ਆ, ਮੇਲਾ ਹੀ ਆ, ਇਸ ਤੋਂ ਬਾਅਦ ਨਹੀਂ ਸੂਟ ਮਿਲਣੇ। ਸਿਰਫ 60 ਸੂਟ ਆ। ਆਲ ਇੰਡੀਆ ਸ਼ਿਪਿੰਗ ਫ੍ਰੀ ਆ, ਆਲ ਇੰਡੀਆ ਸ਼ਿਪਿੰਗ ਫ੍ਰੀ ਆ। ਜੇ ਤੁਸੀਂ ਕਹੋ ਮਲੇਸ਼ੀਆ 'ਚ ਮੰਗਵਾਉਣੇ ਆ, ਫਿਰ ਤਾਂ ਇੰਨੀ ਸ਼ਿਪਿੰਗ ਪੈ ਜਾਣੀ ਆ। ਕਰੀ ਚਲੋ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।